ਉਦਘਾਟਨ ਦੇ ਮੌਕੇ ਤੇ ਹੀ ਭਾਵੇਂ ਬਿਲਡਿੰਗ ਢਹਿ ਜੇ, ਨੇਤਾ ਜੀ ਦੇ ਕਰ ਕਮਲਾਂ ਵਿੱਚ ਕੈਂਚੀ ਝੁਕੀ ਰਹਿ ਜੇ। ਠੇਕੇਦਾਰ ਜਮਾਂ ਨਾ ਸੋਚੇ, ਠੇਕੇਦਾਰ ਜਮਾਂ ਨਾ ਸੋਚੇ, ਲੋਹਾ ਜਦੋਂ ਡਕਾਰੇ, ਗੱਡੀ ਇੰਡੀਆ ਦੀ ਚੱਲਦੀ ਰੱਬ ਸਹਾਰੇ, ਗੱਡੀ ਇੰਡੀਆ ਦੀ। ਮਿਲਣ ਘਟੀਆ ਧੰਦਾ, ਦੋਧੀ ਦੁੱਧ ਸਪਰੇਟਾ, ਦਾਲਾਂ ਦੇ ਵਿੱਚ ਵਿਕਦੀ ਬਜਰੀ, ਚੌਲਾਂ ਦੇ ਵਿੱਚ ਰੇਤਾ। ਫੇਰ ਵੀ ਇੱਥੇ ਪੈਦਾ ਹੁੰਦੇ ਕਪਿਲ ਦੇਵ ਤੇ ਦਾਰੇ, ਗੱਡੀ ਇੰਡੀਆ ਦੀ ਚੱਲਦੀ ਰੱਬ ਸਹਾਰੇ, ਗੱਡੀ ਇੰਡੀਆ ਦੀ। ਓ ਕੋਈ ਸੜਕ ਤੇ ਪੈਂਚਰ ਲਾਵੇ, ਕੋਈ ਸਬਜ਼ੀ ਲੱਦੀ ਆਵੇ, ਕੋਈ ਧੂਖ ਧੁਖਾ ਕੇ ਚੁਣ ਚੁਣ ਲਾਉਂਦਾ ਕੇਲੇ। ਇੱਕ ਰੋਟੀ ਖਾਤਰ ਜੀ ਪਾਪੜ ਜਾਣ ਬਥੇਰੇ ਵੇਲੇ, ਇੱਕ ਰੋਟੀ ਖਾਤਰ ਜੀ ਪਾਪੜ ਜਾਣ ਬਥੇਰੇ ਵੇਲੇ। ਠੀਕ ਹੈ ਜੀ।